ਓਏ ਹਾਂਜੀ ਦੋਸਤੋ, ਵਧਾਈਆਂ ਦੇਣੀਆਂ ਤਾਂ ਫੇਰ ਬਣਦੀਆਂ ਹੀ ਆ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂ,
ਆਪਾਂ ਅੱਜ ਕਿੱਥੇ ਚੱਲੇ ਆ, ਇਹ ਤੁਹਾਨੂੰ ਆਪਾਂ ਅੱਜ ਜਾ ਕੇ ਦਿਖਾਵਾਂਗੇ, ਆਪਾਂ ਉੱਥੇ ਪਹੁੰਚ ਕੇ ਦੱਸਾਂਗੇ। ਮੈਨੂੰ ਸਤਿ ਸ਼੍ਰੀ ਅਕਾਲ ਕਰ ਦਿਓ।
ਤਕੀਆ।
ਸਤਿ ਸ਼੍ਰੀ ਅਕਾਲ।
ਦੋ ਹੱਥ ਕਰ।
ਕਦੋਂ ਕਿ ਸਤਿ ਸ਼੍ਰੀ ਅਕਾਲ।
ਤਕੀਆ।
ਤੂੰ ਕਿ ਠੀਕ ਹੋ?
ਟੀਕਾ।
ਕੀ ਕਰਦੇ ਹੋ?
ਮਿੱਟੀ ਲੜਦੀ ਇਹਦੇ।
ਆਹੋ, ਅੱਜ ਮੰਨੂ ਨੂੰ ਆਣ ਕੇ ਨਵਾਉਣਾ, ਠੀਕ ਆ?
ਅੱਜ ਨਹਾ ਲੈਣਾ, ਨਹਾ ਲੈਣਾ ਨੀ।
ਅੱਜ ਮੰਨੂ ਨੂੰ ਆਪਾਂ ਨਵਾਉਣਾਂਗੇ।
ਨਹਾ ਲੈ।
ਇਹਦੇ ਅੱਜ ਇੱਥੇ ਨਾ ਕਾਫੀ ਦਿਨਾਂ ਤੋਂ ਸੱਟ ਲੱਗੀ ਆ।
ਛੇ।
Happy Holi, happy Holi, happy Holi, happy Holi.
Happy Holi,
ਇਹ ਹੈਪੀ ਹੋਲੀ ਖੇਡਦਾ ਰਹਿੰਦਾ ਜਦੋਂ ਜੀ ਕਰਦਾ ਹੈ। Happy Holi, happy Holi, happy
happy Holi. ਮੈਨੂੰ ਧੁੱਪ ਆ ਪੁੱਤ, ਇੱਧਰ ਇੱਧਰ ਧੁੱਪ ਆ, ਤੁਸੀਂ ਧੁੱਪ 'ਚ ਖੜੇ।
happy Holi, happy Holi.
ਨਹੀਂ, ਮੈਨੂੰ ਸਾਡਾ ਸੋਹਣਾ ਮੁੰਡਾ ਆ।
ਚਲੀਏ, ਚਲੀਏ ਆਪਾਂ, ਚਲੋ ਚੱਲੀਏ ਧੁੱਪ, ਚਲ ਚਲ।
ਪਾਪਾ ਨੂੰ ਬੁਲਾਓ, ਚਲੋ ਬੁਲਾਓ ਫੇ ਪਾਪਾ ਨੂੰ। ਚੱਲ ਗਏ? ਮੈਨੂੰ ਨੀ ਲੱਗਦਾ, ਮੈਂ ਕਿ ਸ਼ਾਇਦ ਟਾਈਮ ਲਾਉਣਾ।
ਨਹੀਂ
ਚੱਪਲ ਉਹ ਪਾ ਲਵਾਂ।
ਹੋਰ ਚੱਲ ਬਾਹਰ ਖੜੋ ਤੁਸੀਂ, ਆ ਗਿਆ ਮੈਂ।
ਆ ਕੁੰਡਾ ਲਾ ਕੇ ਆਇਓ।
ਇਹ ਚੱਪਲ ਭਾਰੀ ਬਹੁਤ ਆ ਪ੍ਰੀਤੀ ਆ।
ਕਿਹੜੀ?
ਆਹ ਵਾਲੀ ਵੇਖ ਹੱਥ 'ਚ ਫੜ ਕੇ।
ਉਹਦਾ ਪਤਾ ਲੱਗਦੀ ਭਾਈ।
ਉਦਾਂ ਪੋਲੀ ਲੱਗਦੀ ਆ, ਭਾਰੀ।
ਉਹ ਆਓ, ਆ ਕੀ ਆ?
ਮਮਾ ਚਾਬੀਆਂ
ਤੇਰੀ ਐਨਕ ਕਿੱਥੇ ਆ? ਐਨਕ ਕਿੱਥੇ ਤੇਰੀ?
ਐਨਕ ਇਹਦੀਆਂ ਉਹ ਉੱਥੇ ਪਈਆਂ ਸੀ।
ਐਨਕ ਲਾ ਜਾ,
ਆਹ ਮੰਜੇ ਤੇ ਪਈਆਂ ਲਿਆ ਜਾ, ਉਹ ਉੱਥੋਂ ਚੱਕ ਕੇ ਲੈ।
ਐਨਕ ਲਾ ਕੇ ਆ ਜਾ। ਚਾਰਜਰ ਲੈ ਕੇ ਐਨਕ ਲਾ।
ਹਾਂਜੀ, ਐਨਕਾਂ ਲੱਗਾ ਲਾਉਣ।
ਆਹ ਦੇਖੀ ਤੂੰ ਪਾ ਕੇ ਦੇਖੀ, ਥੱਲਾ ਬਹੁਤ ਭਾਰਾ ਆ।
ਆਹਾਂ,
ਉੱਪਰੋਂ ਪੋਲੀਆਂ ਰੂੰ ਰੱਖ ਕੇ ਬਣਾਈਆਂ ਲੱਗਦੀਆਂ। ਆਹ ਚੀਜ਼ ਆ ਭਾਰੀ ਆ।
ਰੂ ਰੱਖ ਕੇ ਭਾਰੀ ਹੋਣੀ।
ਆਹ ਤੇ
ਜਲਦੀ ਉਹਦਾ ਪਾਈ ਪਤਾ ਲੱਗਦੀ।
ਵਗਦੀ ਆ, ਪਤਾ ਨੀ ਲੱਤਾਂ ਦੁਖਦੀਆਂ ਕਰਕੇ।
ਹਾਂ, ਹੈ ਤਾਂ ਤੁਸੀਂ ਫੇਰ ਪਲੈਨਿੰਗ ਕਰਦੇ ਪਏ।
ਨਹੀਂ, ਆ ਆ ਚੱਪਲ ਹਲਕੀ ਪਾ ਲੈ ਨਾ।
ਓਏ ਹੋਏ,
ਉਹ
ਓਈ ਕਿੱਥੇ ਟਕਾ ਲਈਆਂ।
ਓਹੋ, ਹੇ ਹੋਏ, ਮੁੰਡਾ ਸਾਰਾ ਕੁਛ।
ਸਾਰਾ ਹੀ ਪਤਾ ਉਹਨੂੰ।
ਮੰਮਾ ਚਾਬੀਆਂ।
ਮਮ ਪਾਪਾ ਪਾਈ ਪਾਈ।
ਹੈ ਹਾਂ, ਚੱਲ ਵੀ ਪਾਣੀ ਟੱਪ ਕੇ ਬਾਹਰ ਸਮੁੰਦਰ।
ਚਲੋ ਫੇਰ ਪਾਣੀ ਚ ਬਾਹਰ। ਕੱਲ ਤੋਂ ਜਾਊਗਾ ਸਕੂਲ।
ਹਾਂ,
ਸਕੂਲ ਜਾਣਾ ਨਾ? ਹਾਂ, ਜਾਣਾ ਆ ਮੇਰੇ ਪੁੱਤ ਨੇ ਸਕੂਲ ਜਾਣਾ। ਦਾਦੀ ਚੁੱਕੋ।
ਚੁੱਕ। ਐਵੇਂ ਉੱਥੇ ਜਾ ਕੇ ਕੰਟੀਨ ਤੇ ਖੜਾ ਹੋਇਆ।
ਮੈਡਮਾਂ ਨੂੰ ਕਹਿਣਾ ਪਹਿਲਾਂ ਮੈਨੂੰ ਚੁੱਕੋ ਦੋ, ਫੇਰ ਪੜਨਾ ਹੈ। ਮੰਨੂ, ਆ ਤਾਂ ਤੇਰੇ ਪੁੱਤ ਇਨਫੈਕਸ਼ਨ ਹੋ ਗਈ ਆ।
ਕੋ ਟੋਕੋ।
ਹੈ ਚੁੱਕ ਚੁੱਕ।
ਦੇਖਿਆ ਚੋਕੋ ਦਾ ਕਿੰਨਾ ਜ਼ਿਆਦਾ, ਇਹਨੂੰ ਊੜਾ ਐੜਾ ਵੀ ਯਾਦ ਹੋਊ।
ਊੜਾ ਐੜਾ ਯਾਦ ਹੋ ਕਹ ਦੋਗੇ? ਦਾਦੀ ਨੂੰ ਸੁਣਾ ਦੋ। ਊੜਾ ਐਦਾ ਈੜੀ ਛੱਛਾ।
ਉਦਾ। ਐਦਾ। ਏਡੀ। ਆਈ।
ਹਾਏ,
ਪੈਰ ਪਸਾਰ ਲੈ।
ਪੈਰ ਫਸ ਗਿਆ।
ਮੂੰਹ ਬਹੁਤ ਦੁਖਦਾ।
ਨਹੀਂ, ਬਸ ਏਸੀ ਔਨ ਕਰ ਦੋ।
ਫਰੈਗਨੈਂਸ ਖਿਲਾਫ ਨਹੀਂ ਇਸਮੇਂ
ਹਾਂਜੀ, ਕੀ?
ਫਰੈਗਨੈਂਸ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ। ਬਾਲੀਆਂ ਨਹੀਂ ਗੱਲਾਂ ਆਉਂਦੀਆਂ ਹੈ ਅੱਜ ਕੱਲ।
ਆਹੋ, ਮੂਲੀਆਂ ਦੇ ਪਰੌਂਠੇ ਖਵਾਓ, ਫਰੈਗਨੈਂਸ ਖਿਲਾਫ ਨਹੀਂ ਚੰਗਾ।
ਆ ਜਾਓ। ਅੱਜ ਅਸੀਂ ਤੁਸੀਂ ਮਾਂ ਪੁੱਤ ਦੋਨੋਂ ਨੇ ਯੈਲੋ ਯੈਲੋ ਪਾਏ, ਅਸੀਂ ਮਾਂ ਪੁੱਤ ਨੇ ਦੋਨੋਂ ਨੇ ਬਲੈਕ ਬਲੈਕ ਪਾਏ।
ਕਹਿੰਦਾ ਇੱਥੇ ਨਹੀਂ ਬਹਿਣਾ, ਮੈਂ ਉੱਥੇ ਬਹਿਣਾ। ਆਹੋ।
ਆ ਦੇਖੋ ਵੀ ਅਸੀਂ ਇੱਥੋਂ ਸਮਾਨ ਦੇਖਣ ਆਏ ਆ, ਦੇਖਦੇ ਆ ਕਿ ਸਾਨੂੰ ਇਧਰੋਂ ਮਿਲ ਜਵੇ, ਦੇਖਾਂਗੇ, ਪਸੰਦ ਕਰਦੇ ਆ ਇੱਥੋਂ। ਹਾਂਜੀ, ਕਹਿੰਦਾ ਮੈਂ ਬੈਠਣਾ।
ਆ ਦੇਖ,
ਹਾਂ, ਡਾਈਨਿੰਗ ਟੇਬਲ।
ਮਹਿੰਗਾ ਹੋਣਾ ਇਹ ਵਾਕਈ, ਮਹਿੰਗਾ ਹੋਣਾ ਇਹ। ਆ ਵੀ ਆ ਦੇਖੋ, ਉਹ ਉੱਪਰ ਹੀ ਰੋਇਲ ਫਰਨੀਚਰ।
ਹਾਂ
ਮਾਲ ਪਈਆਂ ਦੁਕਾਨਾਂ ਤੇ ਉੱਪਰ ਹੀ ਉੱਪਰ ਹੋਣੀ ਆ।
ਹਾਂ, ਅੱਛਾ, ਆਹ ਦੇਖੋ ਸੋਫੇ ਸੈੱਟ, ਸੋਫੇ ਸੈੱਟ ਦੇਖੋ ਕਿੰਨਾ ਪਿਆਰਾ ਆ ਸਾਰੇ। ਮੈਨੂੰ ਵਾਈਟ ਚ ਬਹੁਤ ਪਸੰਦ ਆ। ਓਕੇ, ਕਾਰਟੂਨ ਦੇਖਣੇ।
ਇਹਦਾ ਵਧੀਆ ਅਲਮਾਰੀ ਤੁਹਾਡਾ ਸਮਾਨ ਜਿੱਦਾਂ ਆਪਾਂ ਮੰਨ ਲਓ ਤੁਸੀਂ ਇਹ ਕਈ ਬੰਦੇ ਕਹਿੰਦੇ ਮੰਨ ਲਓ ਅਲੱਗ ਬਣਾ ਕੇ ਦਿਓ, ਇਹਦਾ ਵਿੱਚ ਦਿੱਤਾ ਬਣਾ ਕੇ ਰੱਖਿਆ।
ਹਾਂਜੀ ਹਾਂਜੀ ਹਾਂਜੀ, ਬੜੇ ਸੋਹਣੇ ਸੀ ਨਾ। ਆਹ ਦੇਖੋ ਅਲੱਗ ਤੋਂ
ਅੰਕਲ, ਇਹਦਾ ਕਰੋ ਦਾ ਰੇਟ ਦਾ ਇਹਦਾ ਰੇਟ ਕਰੋ।
ਹਾਂਜੀ,
ਨੇਪੋ
ਹੈਲੋ
ਕਰੋ ਚੈੱਕ ਸਾਰੀ, ਉਹ ਉੱਪਰਲੀ ਵੀ ਚੈੱਕ ਕਰ ਲਓ, ਠੀਕ ਹੈ।
ਬੋਲੋ।
ਮੰਨੂ
ਠੀਕ ਆ, ਠੀਕ ਆ ਗਿਆ ਦੁਕਾਨ ਤੋਂ।
ਦਿੰਨੇ ਪੁੱਤ, ਦਿੰਨੇ ਆ ਤੇ ਦਿੰਨੇ ਦੇਣ ਲੱਗੀ। ਉਹਦੇ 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 ਅਲਮਾਰੀ ਦੇਖੀ ਅੰਦਰ ਸੋਹਣੀ ਲੱਗਦੀ ਹੈ ਮੈਨੂੰ। ਆ ਦੇ
ਜੀ।
ਲੋ ਜੀ, ਇੱਕ ਆ। ਹਾਂਜੀ, ਦਿੰਦਾ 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 ਪੁੱਤ। ਭੂਈ ਦਾ ਫੋਨ ਆਇਆ ਤੇ ਗੱਲ ਕਰ ਲਈ ਥੋੜੀ।
ਦੋ ਆ ਮੇਰੇ ਕੋਲ
ਉਹ ਹੈਗੀ 30,000 ਦੀ ਆ, 25 25 25 ਤੇ 25 25 25,000 ਦੀਆਂ। ਇਹ ਹੈਗਾ, ਇਹ ਕੱਟ ਦੇਣਾ ਮੈਂ। 25 25,000 ਦੀਆਂ ਇਹ ਸਾਰੀਆਂ ਹੀ। 1, 2, 3, 4 25 25 ਦੀਆਂ ਹੈ। ਆਹ ਸੋਹਣੀ ਲੱਗੀ, ਆਹ ਸੋਹਣੀ ਲੱਗੀ ਕਹਿੰਦੇ। ਦਿੰਦਾ ਦਿੰਦਾ।
ਉਹ ਇਹਨੇ ਕਿਹੜਾ ਦੂਜੀ ਉਹ ਦੱਸਦਾ।
ਯਾਰ ਆਹ ਸੋਹਣੀ ਲੱਗੀ ਆ ਵੀ ਵਧੀਆ।
ਇਹੀ ਸੋਹਣੀ ਲੱਗੀ ਨਾ,
ਅੰਕਲ ਇਹਦਾ ਰੇਟ ਮੁਕਾਓ ਤੇ ਇਹ ਲੈਣੀ ਆਪਾਂ ਵੀ।
ਸਾਨੂੰ ਇਹੀ ਪਸੰਦ ਆ।
ਬਹੁਤ ਵਧੀਆ, ਵਧੀਆ ਚੀਜ਼ ਆ ਪੁੱਤ।
ਹਾਂਜੀ ਅੰਮਾ,
ਵਧੀਆ।
ਤੁਹਾਨੂੰ ਕਿਹੜੀ ਪਸੰਦ ਆ?
ਬਸ ਤੁਹਾਨੂੰ ਜੋ ਪਸੰਦ ਆ, ਮੈਨੂੰ ਤਾਂ ਉਹੀ ਤੁਹਾਡੇ ਨਾਲ ਹੀ।
ਤੁਹਾਡੀ ਵੀ ਸਲਾਹ ਜ਼ਰੂਰੀ ਆ।
ਹੁਣ ਜਿਹੜੀ ਸਾਨੂੰ ਵਧੀਆ ਲੱਗਦੀ ਲੈ ਲਓ, ਹਨਾ।
ਆਹੋ।
ਕਿਹੜੀ ਬੰਦੇ ਇਹ ਟਾਲੀ ਆ ਦੀਦੀ,
ਟਾਹਲੀ ਦਾ ਇਹ 42,000 ਦਾ, 42,000 ਦਾ ਭਾਜੀ।
ਇਹਦੀ 42 ਦਾ, ਇਹ 65 ਦਾ ਆ।
ਮਨਵੀਰ।
ਆਹ ਕਹਿੰਦਾ ਵੀ ਘਰ ਤਿਆਰ ਹੋ ਗਈ ਨਾ, ਆਹ ਰੱਖ ਲੈਣਾ ਸਮਾਨ।
ਅੰਕਲ ਮਾਰ ਅੰਕਲ।
ਕੋਈ ਗੱਲ ਨਹੀਂ, ਤੁਸੀਂ ਮਨ ਚੈੱਕ ਕਰੋ।
ਮਨਵੀਰ ਸਾਡਾ ਸ਼ਰਾਰਤਾਂ ਕਰੀ ਜਾਂਦਾ। ਹੋਰ ਦੇਖਣ ਚੱਲੇ ਆ, ਬੈੱਡ ਵਗੈਰਾ ਦੇਖਣ ਚੱਲੇ ਉੱਧਰ।
ਹਾਂ, ਬੈੱਡ ਵੀ ਇੱਥੇ ਹੋ
ਦੇਖੋ, ਤੁਹਾਨੂੰ ਇੱਕ 80 ਦਾ ਡਾਈਨਿੰਗ ਟੇਬਲ ਦਿਖਾਈਏ।
ਸਾਰਾ ਇਹ ਵੀ ਸਮਾਨ ਆਪ ਤਿਆਰ ਕਰਦੇ ਅੰਕਲ ਨੂੰ ਸਾਰਾ ਕੁਝ ਆਪ ਹੀ।
ਸਾਗਵਾਨ, ਸਾਗਵਾਨ ਲੱਕੜ ਹੈ ਨਾ?
ਸਾਗਵਾਨ।
ਓਕੇ।
ਬਹੁਤ ਬੈੱਡ ਕਿੰਨੇ ਸੋਹਣੇ।
ਹਾਂ,
ਅੱਗੇ ਬਲੌਗ। ਚਲੋ ਅੰਕਲ ਜੀ ਕਰ ਦਿਓ ਫਿਰ ਡਨ।
ਹਾਂਜੀ, ਉਹ ਮੈਂ ਗੱਲ ਕੀਤੀ ਸੀ, ਉਹ ਕਹਿੰਦੇ ਜੇ ਠੀਕ ਆ 3000।
ਥੱਕ ਗਈ ਮੈਂ।
ਠੀਕ ਆ ਦੀਦੀ, ਮੈਂ ਕਰ ਲੈਂਦਾ ਗੱਲ। ਨਹੀਂ
ਆਪਣਾ ਬੈੱਡ ਸੇਮ ਇਹਦੇ ਨਾਲ ਦਾ ਨਾ।
ਚੱਲੇ ਤੁਸੀਂ ਦੀਦੀ ਹੁਣ? ਆਹ ਆਪਣਾ ਇਹਨਾਂ ਨਾਲ ਦਾ। ਅੱਛਾ ਅੱਛਾ,
ਅਰੇ ਬੇਟਾ ਨਾ ਅੰਦਰ ਸਾਰੇ ਜਗ੍ਹਾ ਨਾ ਅੰਦਰ ਆਦੇ ਆਦੇ ਆ ਸੁਣਨਾ ਕੀ ਹੈ।
ਬੈੱਡ ਬੜੇ ਸੋਹਣੇ। ਅੱਛਾ ਸਾਰਾ ਪ੍ਰੀਤ ਤਾਂ ਬੈੱਡ ਦੇਖ।
ਇਹ ਦੇਖ ਲੈ, ਮੈਂ ਉੱਪਰ ਵੀ ਦੇਖ ਕੇ ਆਈ, ਬਹੁਤ ਪਿਆਰੇ ਸੋਹਣੇ ਬੈੱਡ।
ਹਾਂ, ਅੰਦਰ ਲੱਗਾ ਹੋਇਆ ਮੈਕਾ ਲੱਗਾ ਬੈੱਡਾਂ ਦੇ ਅੰਦਰ,
ਬੈੱਡ ਦੇ ਅੰਦਰ ਮੈਕਾ ਲੱਗਾ, ਬੜੇ ਵਧੀਆ ਜੈਕ ਵਾਲੇ ਆ।
ਦੂਜੇ ਨਹੀਂ ਹੈਗੇ। ਆਹ ਤਾਂ ਵਧੀਆ ਅੰਕਲ, ਬੈੱਡ ਬੜੇ ਸੋਹਣੇ ਤਿਆਰ ਕੀਤੇ ਤੁਸੀਂ।
ਵਧੀਆ ਮੈਂ ਕਿਹਾ ਗੱਲ ਪੂਰੀ
ਹਾਂ ਅੰਕਲ ਜੀ, ਪੇਮੈਂਟ ਕਰਾ ਲਓ ਆਪਣੇ ਗੂਗਲ ਪੇ 'ਤੇ।
ਬਹੁਤ ਕਰਦੇ
ਹਾਂਜੀ ਆ ਜਾਓ। ਲੋ ਜੀ ਆਪਣੀ ਅਲਮਾਰੀ ਜਿਹੜੀ ਆ ਘਰ। ਲੋ ਜੀ ਇਹ ਮਨਵੀਰ ਦੇਖੋ,
ਆ ਚਕੀਨ ਆ ਮੁੰਡਾ ਕਿ ਮੇਰਾ ਆਪਣਾ ਐਡਰੈਸ ਲਿਖਾਓ ਭਾਈ।
ਇਹਨੂੰ ਬੜੀ ਸੋਹਣੀ ਐਨਕ ਲਾਈ ਆ। ਹਾਂਜੀ ਲਿਖ ਲਓ ਅੰਕਲ ਜੀ ਐਡਰੈਸ। ਪ੍ਰੀਤ ਉਹ ਬਹਿ ਗਈ ਆ। ਆ ਜਾ ਪ੍ਰੀਤ, ਆ ਜਾ ਹੁਣ, ਇੱਥੇ ਰਹਿਣਾ ਆ। ਹਾਂਜੀ ਲੋ ਜੀ ਆਪਾਂ ਅਲਮਾਰੀ ਲੈ ਲਈ ਆ ਤੇ ਹੋ ਗਈ ਆ ਡਨ, ਤੇ ਹੁਣ ਆਪਾਂ ਚੱਲੇ ਆ ਘਰੇ, ਤੇ ਘਰੇ ਛੱਡ ਜਾਣਗੇ ਤੇ ਮੈਂ ਪੇਮੈਂਟ ਲਾ ਪਾ ਦੀ ਅੰਕਲ ਨਾਲ।
ਇਹ ਤਾਂ ਕਰ ਲਓ।
ਲੋ ਜੀ ਇੱਧਰ ਮਾਲਕ ਦੀ ਕਹਿੰਦੇ ਕਿਰਪਾ ਨਾਲ ਅੱਜ ਅਲਮਾਰੀ ਵੀ ਕਰਤੀ ਆ ਫਤਿਹ। ਸਾਹਮਣੇ ਗੁਰਦੁਆਰਾ ਸਾਹਿਬ ਆ ਬਾਬਾ ਜੀ ਕਿਰਪਾ ਤੁਹਾਡੀ, ਹੌਲੀ ਹੌਲੀ ਬਾਬਾ ਜੀ ਘਰ ਬਣ ਜਾਵੇ ਸਾਡਾ ਏਦਾਂ ਹੀ। ਘਰ ਦਾ ਸਮਾਨ ਤਾਂ ਸਾਰਾ ਹੀ ਬਣ ਗਿਆ ਆ। ਹੈ ਪ੍ਰੀਤ, ਮੈਂ ਕਿਹਾ ਘਰ ਦਾ ਸਮਾਨ ਤਾਂ ਸਾਰਾ ਬਣ ਗਿਆ ਆ, ਹੁਣ ਬਸ ਇੱਕ ਘਰ ਹੀ ਰਹਿ ਗਿਆ ਆ, ਹਨਾ? ਹੁਣ ਮਤਲਬ ਜੇ ਬੰਦਾ ਆਪਣਾ ਘਰ ਬਣਾਵੇ, ਘਰ ਦੇ ਵਿੱਚ 10-12 ਲੱਖ ਦਾ ਤਾਂ ਸਮਾਨ ਲੈਣਾ ਹੀ ਪੈਂਦਾ ਆ। ਉਹ ਆਪਣਾ ਸਾਰਾ ਹੀ ਬਣ ਗਿਆ, ਅਸੀਂ ਸਾਰਾ ਹੀ ਨਵਾਂ ਬਣਾਇਆ ਸਮਾਨ, ਹਨਾ?
ਹਾਂ,
ਸਮਾਨ ਬੈੱਡ ਵੀ, ਅਲਮਾਰੀ ਵੀ ਤੇ ਵਾਸ਼ਿੰਗ ਮਸ਼ੀਨ ਵੀ ਆ, ਆਪਣਾ ਸਾਰਾ ਕੁਝ ਹੀ ਹੋ ਗਿਆ।
ਉਹੀ ਤਾਂ ਗੱਲ ਆ ਵੀਰੇ।
ਇੱਕ ਉਹ ਸੋਫੇ ਸੂਫੇ, ਡਾਈਨਿੰਗ ਟੇਬਲ ਵਗੈਰਾ ਹੈ।
ਉਹ ਦੇਖਿਆ ਬੈੱਡ, ਦੇਖਿਆ ਕਿੰਨੇ ਪਿਆਰੇ ਸੀ ਦੀਦੀ? ਬੈੱਡ ਜੈਕ ਵਾਲੇ ਸੀਗੇ,
ਹਾਂ, ਉਹ ਜੈਕ ਵਾਲੇ ਹੀ ਬੈੱਡ। ਹਾਂ, ਤੇ ਗਾਂ ਚਲੋ ਜੋ ਸੋਫੇ ਸੂਫੇ ਉੱਤੇ ਚਲੋ ਖਰੇ ਟਾਈਮ ਬੰਦਾ ਜਦੋਂ ਘਰ ਬਣ ਜਾਵੇ ਵਿੱਚ ਫੇਰ ਆਉਂਦਾ, ਕਿਉਂਕਿ ਸਾਡੇ ਉੱਥੇ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਜਗ੍ਹਾ ਹੈ ਨਹੀਂ ਰੱਖਣ ਨੂੰ, ਤੇ ਉਹ ਆਪਣੇ ਘਰਾਂ 'ਚ ਚੰਗੇ ਲੱਗਦੇ ਲੱਗੇ ਹੋਣਾ।
ਬੈੱਡ ਜੈਕ ਵਾਲੇ ਸੀਗੇ। ਹਾਂ, ਪਹਿਲਾਂ ਨਹੀਂ ਅਸੀਂ ਇੱਥੋਂ ਨਹੀਂ ਲਿਆ ਪਹਿਲਾਂ।
ਚਲੋ ਇੱਥੇ ਸਾਨੂੰ ਬਹੁਤ ਜ਼ਿਆਦਾ ਨੀਡ ਸੀ ਇਹ ਚੀਜ਼ ਦੀ।
ਹਾਂਜੀ।
ਪਾਪਾ ਗਿੱਟਾ, ਪਾਪਾ ਗਿੱਟਾ, ਪਾਪਾ ਗਿੱਟਾ।
ਹੈਂ ਕੀ ਸ਼ਾਪ ਕਿੱਡਾ
ਬੱਬਲੇ ਨੂੰ ਲੱਗਿਆ ਤੂੰ ਦਿੱਲੀ ਫਲੂਟ। ਮੈਨੂੰ ਤੇਰੇ ਆ ਬਹੁਤ ਹੋ ਗਿਆ ਆ।
ਪੂਰਾ।
ਭਾਈ ਅੱਧਾ ਕਿਲੋ ਪਾ ਦੇ, ਮਤਲਬ ਆਪਣਾ ਉਹੋ ਜਿਹੇ ਪਾਇਓ, ਅੱਧਾ ਦੇ ਪਾ ਦਿਓ। ਕਿੱਦਾਂ ਸੁੱਖ
ਆ ਇਹਨੂੰ ਫੜਾਇਓ ਇੱਕ, ਮੰਨੂ
ਚੱਲ ਜਾਣਾ ਨੇ।
ਮੰਨੂ ਨੂੰ ਦਿਓ, ਖਾ ਲਓ। ਓ ਜੰਮੀ।
ਨਹੀਂ ਬਣਾ ਦਾ
ਸਾਰਾ ਕੁਝ ਮਹਿੰਗਾ ਹੀ ਹੋ ਗਿਆ ਹੈ ਹੁਣ ਤਾਂ। ਫਲ ਫਰੂਟ ਤਾਂ ਮਹਿੰਗਾ ਹੋਈ ਜਾਂਦਾ ਹੁਣ।
ਭਾਈ ਆ ਵਾ।
ਮੈਂ ਕੱਚੇ ਜਿਹੇ ਲੱਗਦੇ ਆ ਮੈਨੂੰ।
ਅੱਛਾ, ਏਸੀ ਉਸੀ ਵਿੱਚ ਹੀ ਆ ਨਾ। ਆਹੋ ਲੈ, ਸੋਹਣਾ ਆਇਆ ਕਮਰਾ ਓਏ।
ਭਾਜੀ, ਇਹ ਕੱਚੇ ਜਿਹੇ ਲੱਗਦੇ ਆ।
ਪੈ ਹੋ ਜਾਂਦੀ।
ਕਿੱਥੇ ਕਰਦੇ ਮੈਂ ਕਿਹਾ? ਅੱਛਾ, ਗੁੱਡੇ ਬੜੇ ਰੱਖੇ ਆ।
ਚੁੱਕੇ ਆ ਬਲਿੰਨੇ ਵਾਲਿਆਂ ਦੀ। ਹੁਣ ਅਸੀਂ ਦੁੱਧ ਵਗੈਰਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਇੱਕ ਦੁੱਧ ਠੀਕ ਆ।
ਦੁੱਧ ਹੋਰ ਕੀ ਲੈਣਾ? ਚੱਲ ਉੱਥੇ ਲੈ ਕੇ ਚੱਲ ਮਨੂ, ਚੱਲ ਉੱਥੇ।
ਚੱਲ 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 ਚੱਲ।
ਹਾਂਜੀ ਹਾਂਜੀ ਸਰ ਜੀ, ਆਪਣਾ ਤਿੰਨਾਂ ਦਾ
ਆ ਲੈ, ਮੈਂ ਨਹੀਂ ਖਾਣੀ, ਮੈਂ ਮੈਗੀ ਖਾ ਲੂੰਗਾ ਬਸ।
ਕਿਉਂ? ਜਾਂ ਜਿੱਦਾਂ ਦੀਦੀ ਨੇ ਬਣਾਈ ਕੱਲ, ਉਦਾਂ ਦੀ ਬਣਾਵੇ।
ਆਹੋ, ਬਸ ਕਰ ਬਸ ਬਸ ਕਰ।
ਬਸ ਚਲੋ ਵੀ ਆਪਾਂ ਆ ਗਏ ਆ ਹੁਣ ਘਰੇ, ਹੋ ਗਏ ਆ ਫਰੀ ਤੇ ਕਹਿੰਦੇ ਹੁਣ 5 ਮਿੰਟ ਰੈਸਟ ਕਰ ਲੋ ਜਿੰਨੀ ਹੁੰਦੀ ਆ। ਕੀ ਕੀ ਆ ਗਏ? ਆ ਗਏ
ਵਧੀਆ ਵੀ, ਵਧੀਆ ਵੀ।
ਹੈ? ਆ ਦੇਖੋ, ਆ ਦੇਖੋ, ਆ ਦੇਖੋ ਡੌਨ ਸਾਹਿਬ ਜੀ।
ਲੈ।
ਹਾਂਜੀ ਵੀ ਕੀ ਹੋ ਗਿਆ ਤੁਹਾਨੂੰ?
ਪਿਆ ਤਾਂ ਕੁਛ ਨੀ।
ਅਸੀਂ ਵੇਟ ਕਰਦੇ ਪਏ ਆ।
ਤੇਰੀ ਆ ਜਿਹੜੀ ਸਲਗਮ ਜਿਹਾ ਬਣਾਉਣ।
ਸਲਗਮ, ਇਹ ਸਲਗਮ ਨਹੀਂ ਆ, ਮਕਰੋਨੀ ਆ।
ਆਹੋ, ਫਲੀਆਂ।
ਬਾਲ ਹੋ ਜਾਣੀ, ਉੱਬਲ ਜਾਣੀ ਹੌਲੀ ਹੌਲੀ ਇਹ।
ਬੀਜਣ ਵੀ ਹੈ।
ਬਿੱਕੂ।
ਲਾਡੀ ਨੂੰ ਫੋਨ ਲਾ ਦੇ। ਹਾਂਜੀ, ਲੋ ਜੀ, ਉਹ ਅਲਮਾਰੀ ਵਾਲੇ ਜਿਹੜੇ ਆਪਣੇ ਅੰਕਲ ਆਉਂਦੇ ਪਏ ਆ ਤੇ ਡਰਾਈਵਰ ਸਾਹਿਬ, ਅਲਮਾਰੀ ਆਪਣੀ ਆ ਗਈ ਆ ਕਹਿੰਦੇ। ਉਹ ਦੀ ਉਹ ਦੇ ਇਹ ਪ੍ਰੀਤ ਆਇਆ ਜਲਦੀ, ਉਹ ਆ ਗਏ, ਜਲਦੀ ਆ ਜਾਓ ਜਲਦੀ। ਉਹ ਦੇਖੋ ਜੀ ਅਲਮਾਰੀ ਆ ਗਈ, ਉਹ ਦੇਖੋ। ਆ ਜਾਓ ਆ ਜਾਓ ਭਾਜੀ ਆ ਜਾਓ। ਲੋ ਜੀ, ਉਹ ਲੋ ਜੀ ਲੋ ਜੀ ਲੋ ਜੀ, ਆ ਗਈ ਅਲਮਾਰੀ ਕਹਿੰਦੇ ਬਾਬਿਓ। ਆ ਜਾਓ ਆ ਜਾਓ। ਲੋ ਜੀ, ਇਹ ਤਾਂ ਇੱਕ ਮੰਗਾਈ ਸੀ, ਦੋ ਦੇਤੀਆਂ ਆ, ਇਹ ਇੱਕ ਕਿਸੇ ਹੋਰ ਦੀ ਹੋਣੀ ਆ ਫੇ। ਲੋ ਜੀ, ਸਾਡੀ ਅਲਮਾਰੀ ਕਹਿੰਦੇ ਆ ਗਈ ਆ ਬਿਰਪਾਲ ਕੇ ਵਾਲੀ। ਹਾਂਜੀ ਭਾਜੀ, ਅੰਦਰ ਹੀ ਲਿਓ ਭਾਜੀ, ਅੰਦਰ ਹੀ ਲਿਓ। ਹਾਂਜੀ ਲੋ ਜੀ, ਅਲਮਾਰੀ ਆ ਗਈ ਆਪਣੀ ਬਾਬੇ ਦੀ ਮਿਹਰ ਨਾਲ। ਆ ਜਾਣੀ ਅੰਦਰ ਭਾਜੀ, ਯਾਰ ਇੰਨੀ ਜਗ੍ਹਾ ਆ।
ਕਿਨੇ ਇੱਕ ਫਰੀ।
ਇੱਕ ਨਾ ਇੱਕ ਫ੍ਰੀ ਕਹਿੰਦੇ, ਇੱਕ ਨਾ ਇੱਕ ਫ੍ਰੀ। ਹਾਂਜੀ ਫੇ ਆਹੋ ਖੁਸ਼ ਆ
ਬਹੁਤ ਜ਼ਿਆਦਾ।
ਕਹਿੰਦੇ ਆ ਫੇ। ਲੋ ਜੀ, ਬਾਬਾ ਜੀ ਦੀ ਮਿਹਰ। ਚਲੋ ਓ ਵੇ ਚਾਕੋ ਵੀ
ਔਨ ਡਿਲੀਵਰੀ ਸਮਾਨ ਪਹੁੰਚ ਗਿਆ।
ਹੈਂ। ਭਾਈ ਨੂੰ ਫੋਨ ਕੀਤਾ ਸੀ?
ਲਾਡੀ ਆਈ ਕੀਤਾ ਹੀ ਚੱਕਿਆ ਨਹੀਂ ਸੀ।
ਉਹ ਕੀਤਾ ਹੀ ਚੱਕਿਆ ਨਹੀਂ।
ਲੈ ਤਾਂ ਮੈਂ ਕਹੀ ਵੀ ਆ, ਮੈਂ ਕਿਹਾ ਫੋਨ ਲਾ ਲਓ ਭਾਈ ਨੂੰ, ਅਲਮਾਰੀ ਲਾਉਣੀ, ਨਾਲ ਹੀ ਆ ਗਏ।
ਕੀ ਆ ਗਿਆ ਮੈਂ ਤਾਂ ਅੱਡੇ ਨੂੰ
ਸਹੀ ਆ ਭਾਜੀ, ਵਧੀਆ ਆ।
ਇਹ ਤਾਂ ਦੋ ਆ।
ਇੱਕ ਇਹ ਆਪਣੀ ਪਰਲੇ ਪਾਸੇ ਵਾਲੀ ਆਪਣੀ ਆ, ਆਹ ਉਰਲੇ ਚਿੱਟੀ ਨਹੀਂ ਹੈਗੀ, ਆਪਣੀ ਪਰਲੇ ਪਾਸੇ ਵਾਲੀ ਆ ਦੇਖੋ।
ਲਾ ਲਓ ਫੇਰ ਹੁਣ ਨਾਲ ਲੱਗਦੀ।
ਇਹ ਵੀ ਲਾ ਲਈਏ।
ਇਹ ਵੀ ਲਾਓ ਨਾਲ ਲੱਗਦੀ ਹੋਰ। ਆਇਆ ਮੈਂ ਕਿਹਾ ਯਾਰ ਕਲੋਨੀ ਕੋਲ
ਨਹੀਂ, ਇਹ ਤਾਂ ਨਹੀਂ ਜਾਣੀ ਆ।
ਚਾਬੀ ਦੀ ਗੱਡੀ
ਮੈਂ ਕਿਹਾ ਵਿਕਰਮ ਨੇ ਫੋਨ ਵੀ ਕੀਤਾ
ਚਾਬੀ ਤੇਰੀ ਇੱਧਰ ਹੋਣੀ।
ਤੁਹਾਨੂੰ ਲਾਇਆ ਕਿਤੇ ਫੋਨ ਹੀ ਕਰਦੀਆਂ ਤੂੰ।
ਤੇ ਬੰਦਾ ਵੀ ਰੋਜ਼ ਜਾਂਦਾ।
ਆ ਮੈਂ ਲੱਕੀ ਨੂੰ ਕਿਹਾ ਵੀ ਉਹ ਕਹਿੰਦਾ ਤੈਨੂੰ ਜ਼ਿਆਦਾ ਪਤਾ ਆ, ਮੈਂ ਕਿਹਾ ਯਾਰ ਮੈਂ ਉਹਨੂੰ ਕੀ ਕਰਾਂ।
ਚਾਬੀ
ਚਾਬੀ ਤੁਹਾਡੇ ਕੋਲ ਹੀ।
ਹਾਂ, ਠੀਕ ਆ।
ਆਏ
ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਨਾ ਸਾਰੀਆਂ ਛਾਂਗ, ਉਹਨੇ ਚੱਕ ਕੇ ਤੇ ਛਾਂਗ ਨਾਲ ਉਹ ਕਿਹੜਾ ਸਾਬੀ ਜੋੜਨ ਲੱਗੇ ਦੋਨੇ ਜਣੇ।
ਸਹੀ ਹੈ ਨਾ ਵੀਰੇ? ਇਹ ਗੱਡੀ ਸਾਈਡ ਕਰ ਦੋ।
ਦਾਜ ਆ ਗਿਆ। ਉਹ ਮੇਰੇ ਵਿਆਹ ਦਾ ਦਾਜ
ਹਾਂ।
ਹਾਂਜੀ, ਪਾਪਾ ਤਾਂ ਗੱਡੀ ਬੈਕ ਕਰਨ ਲੱਗੇ ਪੁੱਤ। ਉਹ ਤੇ ਗੱਡੀ ਬੈਕ ਕਰਨ ਲੱਗੇ, ਉਹ ਉੱਥੇ ਲੱਗੇ ਲਾਉਣ। ਠੀਕ ਹੈ,
ਕੋਤੇ।
ਓਕੇ। ਹਾਂਜੀ ਹਾਂਜੀ ਹਾਂਜੀ, ਉੱਥੇ ਗੱਡੀ।
ਕੋਤੇ ਦਿੱਤੀ।
ਭਾਈ ਵਧੀਆ ਘੈਂਟ ਆ।
ਵਧੀਆ ਆ, ਘੈਂਟ ਆ।
ਬਿੱਕੂ, ਹਜੇ ਇਹਨੂੰ ਆਪਾਂ ਸ਼ਾਮੇ ਰੱਖਣਾ ਆ।
ਹਾਂ, ਆਹੋ, ਪਹਿਲਾਂ ਤੇ ਲਾ ਲਈਏ।
ਹਾਂ, ਪਹਿਲਾਂ ਇੱਥੇ ਖਿਲਾ ਲਿਓ।
ਰੰਗ ਸੋਹਣਾ। ਹਾਂ, ਰੰਗ ਸੋਹਣਾ। ਦੇਖੋ ਕਿਤੇ ਪਾਸੇ
ਮੈਂ ਕਹਿਣ ਰੋਕੋ ਨਹੀਂ।
ਨਹੀਂ, ਸਾਰੀ ਕਵਰ ਹੀ ਆ ਬਿੱਕੂ।
ਮੈਨੂੰ ਪਤਾ, ਮੈਂ ਤਾਂ ਅਚਾਨਕ ਆਇਆ। ਮੈਂ ਕਿਹਾ ਵਿਕਰਮ ਨੇ ਫੋਨ ਨਹੀਂ ਕੀਤਾ। ਹੁਣ ਸ਼ਨੀ ਨੂੰ ਘਰੇ ਆਉਣਾ।
ਤੁਸੀਂ ਘਰ ਚਲੇ ਗਏ ਸੀ?
ਮੈਂ ਕਿਹਾ ਵੀ ਰੋਕਿਆ ਵੀ ਇਹਨਾਂ ਨੂੰ, ਮੈਂ ਕਿਹਾ ਸਾਰੀਆਂ ਨਾ ਛਾਂਗੋ ਉੱਪਰੋਂ ਉੱਪਰੋਂ, ਤੁਸੀਂ ਫੁੰਬਲਾਂ ਹੀ ਰਹਿਣਤੀਆਂ।
ਤੁਸੀਂ ਘਰੇ ਚਲੇ ਗਏ ਸੀ?
ਆਹੋ, ਅਸੀਂ ਘਰੇ ਚਲੇ ਗਏ।
ਮੰਮਾ
ਮੈਂ ਕਿਹਾ ਅਸੀਂ ਚੱਲੇ ਬਾਬੇ ਦੇ
ਰੀਲ ਬਣਾ ਹੁਣ।
ਚਾਹ
ਜਾਣ ਦਾ ਪ੍ਰੋਗਰਾਮ ਬਣਾਉਣ।
ਮੈਂ ਗੱਡੀ ਰੁਕ ਜਾ, ਫਿਰ ਉਧਰ ਘੁਮਾ ਲੈਂਦੇ ਹਨਾ।
ਰੋਜ਼ ਗੱਡੀ ਬੈਕ ਕਰ ਭਾਜੀ, ਗੱਡੀ ਦਾ ਬੈਕ ਕਰ।
ਉਧਰ ਭਾਈ ਇੱਥੇ ਲਾ ਲਓ, ਵੇਟ ਕੇ ਚੱਲ ਜਾਣੀ ਆਰਾਮ ਨਾਲ।
ਇੱਦਾਂ ਕਰ ਰਹੇ ਮਾੜੀ ਜਿਹੀ ਲੱਗ ਲਓ ਤੁਸੀਂ, ਬਾਕੀ ਤੁਹਾਡੀ ਇੱਛਾ ਕਿੱਦਾਂ ਕਰਨੀ।
ਚਲੋ ਕਰਦਾ ਇਦਾਂ ਕਰ ਲਓ ਭਾਈ। ਉਹ ਰੇੜੀ ਵਾਲੀ ਆਰਾਮ ਨਾਲ ਭਾਈ ਚਾਰ ਪਹੀਏ ਆ, ਇਹ ਕਿਹੜਾ ਬਹੁਤ ਆ।
ਹਾਂ, ਕਰ ਲਓ, ਇੱਥੇ ਲਾ ਲਓ ਗੱਡੀ, ਇੱਥੇ ਲਾ ਲਓ।
ਹੈ ਨੀ ਦੁੱਧੂ ਦਿੰਨੇ ਆ।
ਅਰੇ ਆਰਾਮ ਨਾਲ
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਬਿੱਕੂ।
ਤੇ ਆ ਜਾਓ ਭਾਈ, ਥੱਲੇ ਆ ਜਾਓ।
ਚਲੋ ਭਾਈ,
ਇੱਕ ਮਿੰਟ, ਮੈਨੂੰ ਥੱਲੇ ਆ ਲਾ
ਤੁਸੀਂ ਸਾਂਭੋ।
ਮੈਂ ਤਾਂ ਆਰਾਮ ਨਾਲ,
ਚਲੋ,
ਮੈਂ ਤਾਂ ਸਾਂਭ ਹੀ ਲੈਣੀ।
ਬਿੱਕੂ ਨੇ ਸਾਂਭ ਲੈਣੀ।
ਵਾਓ
ਤਾੜੀਆਂ ਮਾਰਦਾ ਨੇ
ਵਾਓ।
ਪੱਖੀ ਭਰਨੇ ਨਹੀਂ, ਪੱਖੀ ਭਰਨੇ।
ਮਨ ਵਧਾਈਆਂ।
ਭਾਈ
ਰੁਕ ਜਾਓ, ਰੁਕ ਜਾਓ ਭਾਜੀ।
ਇਹ ਤਾਂ ਟੇਢੀ ਕਰਨੀ ਪੈਣੀ ਹੈ।
ਹਾਂਜੀ ਵੀਰੇ।
ਪੱਖੀ ਭਰਨੇ ਲੰਘਣੀ ਇਹ।
ਆ ਕਿੱਦਾਂ ਤੁਰਦਾ।
ਡੌਨ ਸਾਹਿਬ।
ਭਾਈ ਬੱਕਰੀ ਕਰਨੇ ਕਰ ਇੱਧਰ ਨੂੰ, ਇੱਧਰ ਨੂੰ ਕਰਨੀ ਪੈਣੀ,
ਉਧਰ ਨੂੰ ਕਰੋ।
ਇੱਧਰ ਨੂੰ ਕਰ ਲਓ।
ਰੀਲ ਰੀਲ ਹੁਣ, ਰੀਲ ਹੁਣ, ਰੀਲ ਰੀਲ।
ਰੇਟ ਦੀ
ਬਾਹਰ ਉਹ ਨਹੀਂ ਹੈ।
ਅੰਦਰੋਂ ਇਹ ਚੇਅਰ ਵਗੈਰਾ ਕੱਢਣੀਆਂ ਸੀਗੀਆਂ।
ਓਦਾਂ ਖੜੀ ਰੱਖ ਲਓ, ਓਦਾਂ ਰੱਖ ਲਓ, ਸੱਤ ਨਾ
ਹਾਂ, ਓਦਾਂ ਕਰ ਲਓ ਖੜੀ ਉੱਥੇ। ਧਿਆਨ ਨਾਲ, ਧਿਆਨ ਨਾਲ।
ਪਰੇ ਨੂੰ ਘੁੰਮੋ, ਪਰੇ ਨੂੰ ਹੌਲੀ ਹੌਲੀ ਘੁੰਮੋ।
ਵਿਕਰਾ ਹੋਲੇ ਪਰੇ ਨੂੰ।
ਉਹਦੇ ਮੰਜਾ ਪਿਆ ਯਾਰ। ਆਹ
ਹਾਂ,
ਬਿੱਕੂ ਮੰਜਾ। ਚਲੋ ਵੀ ਚੱਕੋ ਹੁਣ।
ਮਰ ਵੀ ਖੈਰ ਹੋ ਜਾ।
ਅਰੇ ਉਹ ਆਪਣੇ ਮੂੰਹ
ਮਨਵੀਰ, ਸਾਈਡ ਹੋ ਜਾ ਪੁੱਤ। ਉਹ ਭੱਜ ਗਿਆ। ਇਹ ਹੁਣ ਏਦਾਂ ਪਤਾ ਕੀ ਕਰਿਓ, ਇਹਨੂੰ ਫੋਲਡ ਕਰ ਲਓ।
ਬਸ
ਬਿੱਕੂ, ਫੋਲਡ ਕਰ ਲਓ ਮੈਂ ਕਹਿੰਦੀ।
ਚੱਕ ਬੂਟ ਜਾ ਕੇ ਇੱਥੋਂ ਮਨਵੀਰ।
ਮਨਵੀਰ, ਬੂਟ ਚੱਕ ਲੈ।
ਚਲੋ, ਪਤਾ ਕਿੱਦਾਂ ਫੋਲਡ ਕਰਕੇ ਸਾਈਡ ਤੇ ਲਾ ਦੇਣਾ ਆਪਾਂ ਇਹਨੂੰ।
ਤਾਂ ਪਹਿਲਾਂ ਪ੍ਰੀਤੀ ਤੈਨੂੰ ਕਿਹਾ ਸੀ।
ਮੰਮੀ ਤਾਂ ਉਹਨੂੰ ਕੀ ਕਹਿਣ ਦਾ ਫਾਇਦਾ, ਤੁਸੀਂ ਇਕੱਠੇ ਹੋ ਕੇ ਕਰਨਾ ਸੀ ਦੋਨਾਂ ਜਣੀਆਂ।
ਦੱਸ ਮੈਂ
ਇੱਕ ਮਿੰਟ, ਇੱਕ ਮਿੰਟ,
ਉਹ ਮੈਂ ਉਹਨੂੰ ਇਹੀ ਕਹਿੰਦੀ ਸੀ।
ਭਾਵੇਂ ਇੱਦਾਂ ਹੀ ਰਹਿਣ ਦੋ ਭਾਈ।
ਚੱਲ ਕੋਈ
ਪਤਾ ਕਿ 1 2 ਦਾ ਹੋ ਜਾਣਾ ਪ੍ਰੋਫੈਸ਼ਨ।
ਚੱਕੋ, ਚਲੋ ਹੁਣ ਆਪਣੇ ਬੂਟ ਟਿਕਾਓ।
ਬੂਟ ਬਾਅਦ ਪਹਿਲਾਂ ਇਹ ਤਾਂ ਮੇਰੇ ਆ।
ਇਹ ਰੱਜੇ ਵਾਲਿਆ
ਤੋਰਦਾ ਰਿਹਾ।
ਦੇਖੋ।
ਦੇਖੋ ਆਹ ਇੱਕ ਮਿੰਟ।
ਪਰ ਮੈਨੂੰ ਨੀ ਵਿਕੂ ਨੇ ਡਾਲਰ ਦਿੱਤਾ।
ਹੈਂ?
ਪੈਰ ਕੱਢਦੇ ਐ
ਕਮਾਲ ਦੀ
ਕਿੱਦਾਂ?
ਕਰੀ ਜਾਂਦੇ, ਚਪਲਾਂ ਨਹੀਂ ਪਾਉਣ ਡਿਆ।
ਡਾਲਰ ਦਿੱਤਾ ਵਿਕਰਮ ਨੇ
ਕੀ ਦਿੱਤਾ?
ਡਾਲਰ ਸਿੱਧੇ ਮਾਰੇ।
ਡਾਲਰ।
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 ਸਿੱਧੇ ਏਦਾਂ।
ਅਮਰੀਕਾ ਦਾ, ਕੈਨੇਡਾ ਦਾ,
ਸਿੱਧੇ।
ਹਾਂ।
ਜੇ ਆ ਸਾਡਾ ਬੈੱਡ ਇਦਾਂ ਆ ਜਾਂਦਾ ਨਾ, ਫਿਰ ਆ ਜਿਹੜਾ ਸੀ ਆਪਾਂ ਬਾਹਰ ਕੱਢ ਦੇਣਾ ਸੀ ਤੇ ਅਲਮਾਰੀ ਇੱਥੇ ਆਰਾਮ ਨਾਲ ਲੱਗ ਜਾਣੀ ਸੀ।
ਅਮਰੀਕਾ ਦਾ। ਇੱਥੇ ਲਾ ਲਓ ਅਲਮਾਰੀ।
ਨਹੀਂ ਨਹੀਂ।
ਲੱਗਣੀ ਨਹੀਂ ਕਿਉਂਕਿ ਆਪਣੀ LED ਵੀ ਵਿਚਕਾਰੇ ਆ।
ਹਾਂ, ਇੱਥੇ ਸਰੀਆਂ ਨਾਲੇ ਬੰਦ ਹੋ ਜਾਊਗਾ ਆਰੇ ਠੰਡ ਠੁੰਡ ਤੋਂ, ਨਾਲੇ ਠੰਡ ਠੁੰਡ ਵੀ ਨਹੀਂ ਆਉਂ ਕਮਰੇ 'ਚ ਗਾਂ ਦੀ ਹੈ ਨਾ,
ਇਹੀ ਇੱਧਰ ਹੀ ਕਵਰ, ਚਾਹ ਰੱਖੀ ਆ, ਸਾਰੀ ਕਵਰ ਹੋ ਜਾਣੀ।
ਕਰਦੇ
ਹਨਾ ਭਾਜੀ?
ਉਹ ਭਾਈ ਨਾਲ ਪੁੱਛ ਲਈ ਕੀ ਕਹਿੰਦਾ ਆ।
ਕਹਿਣਾ ਕਿ ਜਿੱਦਾਂ ਮੜੇ ਤੋਂ।
ਕੁਝ ਵੀ ਨਹੀਂ। ਨਹੀਂ, ਉਹ ਉਹਨਾਂ ਨੇ ਕਰਨਾ ਸੀ।
ਨਹੀਂ, ਚਾਹ ਰੱਖੀ ਹੈ, ਚਾਹ ਰੱਖੀ ਹੈ, ਚਾਹ ਪੀ ਕੇ।
ਚਾਹ ਪਿਲਾਉਣੀ ਭਾਈ ਨੂੰ।
ਕਰਦਾ ਆ ਬਾਈ ਕੋਈ ਨਹੀਂ। ਉਹ ਕਿੱਦਾਂ ਠੀਕ ਆ? ਆ ਕਿੰਨਾ ਦੀ ਆ?
ਆਹ ਦੇਖੋ ਵੀ, ਆਹ ਦੇਖੋ।
ਉਹ ਸਬਜ਼ੀ ਦੇ ਪਿੱਛੇ ਇਹਦੇ ਅਲਮਾਰੀ ਦੇ ਪਿੱਛੇ ਆ ਕੋਈ।
ਮੰਮਾ, ਪੱਖਾ ਬੰਦ ਕਰਿਓ। ਅੱਜ ਕਹਿੰਦੇ ਖੁਸ਼ੀ ਇੰਨੀ ਕੁ ਜ਼ਿਆਦੀ ਹੈ ਨਾ, ਖੁਸ਼ੀ 'ਚ ਕਹਿੰਦੇ ਸਾਰੇ ਕੰਮ ਕਰਦੇ।
ਹਾਂ।
ਆ ਮਾੜਾ ਜਿਹਾ ਇੱਧਰ ਨੂੰ ਕਰਿਓ।
ਪੋਚਾ ਲਾਉਣਾ। ਬਾਹਰ ਕੱਢ ਦੋ ਜੁੱਤੀਆਂ ਵਗੈਰਾ ਜੋ ਵੀ ਆ।
ਤੂੰ
ਬਾਹਰ ਹੀ ਜਾਣੀ ਆ।
ਬਾਹਰ ਹੀ, ਬਾਹਰ ਹੀ ਹੈ।
ਪੋਚਾ ਲਾ ਲਾ ਹੁਣ। ਪੋਚਾ ਲਾ ਲੈ ਕੋਈ।
ਪੋਚਾ ਤਾਂ ਬਾਅਦ ਚੋਂ ਭਾਵੇਂ ਮੋਹਰੇ ਲਾ ਲਿਓ, ਅੰਦਰ ਆਹੋ ਲਾ ਲਿਓ, ਪਹਿਲਾਂ ਅਲਮਾਰੀ ਦਾ ਕੰਮ ਕਰਾ ਦਈਏ, ਸਾਈਡ ਤੇ ਲਾ ਦਈਏ ਇਹਨੂੰ।
ਨਹੀਂ, ਥੱਲੇ। ਅਲਮਾਰੀ ਤਾਂ ਕੋਈ ਨਹੀਂ, ਉਹ ਤਾਂ ਹਜੇ ਸੈੱਟ ਕਰਨਾ। ਪਿੱਛੋਂ ਬੂਹੇ ਦਾ ਉਹ ਲਾਉਣੀ ਆ ਪਰਦਾ ਜਿਹਾ ਆ ਜਿਹੜੀ ਤਾਕੀਆਂ ਜੀ।
ਕੀ? ਚਲੋ, ਕਿਹੜੀਆਂ?
ਚਲੋ ਹੁਣ ਅਸੀਂ ਕਰ ਲਈਏ ਸੈਟਿੰਗ।
ਤੂੰ ਦੱਸ ਦੇ।
ਤੁਹਾਨੂੰ ਬੈੱਡ ਬੁੱਡ ਡਾਹ ਕੇ, ਜਦੋਂ ਆਪਾਂ ਡਾਹ ਲੈਂਦੇ ਬੈੱਡ, ਫਿਰ ਉਦੋਂ ਤੁਹਾਡੇ ਨਾਲ ਕਰਦੇ ਆਪਾਂ ਗੱਲਬਾਤ।
ਕੀ ਕਹਿੰਦੇ ਸਾਡੇ ਪਿੱਛੇ ਨੂੰ?
ਮੈਂ ਕਿਹਾ
ਕੁੜੀ ਨਾਲ ਖੇਲ ਲਾ।
ਚੱਕੋ ਕੱਪੜੇ।
ਆ ਰੱਖ ਬਾਹਰ ਕੁਰਸੀ,
ਹੁਣ ਸਾਰੇ ਕੱਪੜੇ ਅਸੀਂ ਇੱਧਰ ਲੱਗੇ ਰੱਖਣ ਬੈੱਡ ਤੇ।
ਕੁਰਸੀ ਰੱਖ ਬਾਹਰ। ਕੀ ਆ ਜਾ।
ਗੁੱਸੇ ਹੋ ਗਿਆ ਉਹ, ਮੇਰੇ ਪੁੱਤ ਨੂੰ ਗੁੱਸੇ ਕਰਤਾ। ਹੁਣ ਜਿਹੜੇ ਸਾਡੇ ਸਾਰੇ ਲਿਫਾਫੇ ਲਫੂਫੇ ਅਲਮਾਰੀ 'ਚ ਚੱਕਣ, ਸਾਰਾ
ਅਲਮਾਰੀ ਤੇ ਜਾਣਾ ਸਾਰਾ ਸਮਾਨ।
ਐ ਕੀ ਉਹ
ਅਲਮਾਰੀ 'ਚ ਜਾਊਗਾ।
ਕਿੰਨੇ ਸੀਗੇ ਲਿਫਾਫੇ?
ਉਹ ਛਿਪਕਲੀ ਗਈ।
ਵੱਡੀ ਅਲਮਾਰੀ ਹੈ ਇਹ, ਪੂਰੀ ਫੁੱਲ ਸਾਈਜ਼ ਦੀ ਹੈ ਇਹ।
ਆਹੋ, ਫੁੱਲ ਸਾਈਜ਼ ਦੀ ਆ।
ਇਹ ਤੋਂ ਵੱਡੀ ਨਹੀਂ ਹੁੰਦੀ। ਇਹ ਤਿੰਨ ਦਰਵਾਜ਼ੇ ਵਾਲੀ ਹੁੰਦੀ ਆ ਨਾ, ਚਾਰ ਨਹੀਂ ਹੁੰਦੀ ਨਾ, ਤਿੰਨਾਂ ਦੀ ਹੁੰਦੀ ਆ।
ਨਹੀਂ, ਚਾਰ ਵੀ ਆਂਦੀ ਵੇਖੋ।
ਆਉਂਦੀ ਚਾਰ ਵੀ?
ਹਾਂਜੀ, ਉਹ ਬਹੁਤ ਵੱਡੀ ਹੁੰਦੀ।
ਉਹ ਵੱਡੀ ਹੋਣੀ ਫੇਰ, ਹਨਾ?
ਹਾਂ, ਇਹ ਤਾਂ ਕਈ ਬਣਵਾਈਆਂ ਹੁੰਦੀਆਂ ਨਾ ਕਈਆਂ ਨੇ।
ਬਣਾਉਂਗਾ ਫਿਰ ਜਿੰਨਾ ਮਰਜ਼ੀ ਬਣਾ ਲਓ।
ਜਦੋਂ ਫੇਰ ਹੁਣ ਜਦੋਂ ਆਪਣਾ ਘਰ ਹੋਊਗਾ ਨਾ, ਆਪਾਂ ਇੱਕ ਅਲਮਾਰੀ ਆਪਣੇ ਕਮਰੇ ਜਿੱਡੀ ਬਣਾਵਾਂਗੇ, ਜਿੱਦਾਂ ਸਾਈਡ ਦੀ।
ਕਿੰਨੀ ਮਿੱਟੀ ਨਿਕਲੀ ਚ
ਉਹ ਉਹਦੇ ਮਿੱਟੀ ਕਿੰਨੀ ਨਿਕਲੀ।
ਹਨਾ।
ਉਹ ਮਿੱਟੀ ਦੇ ਤਾਂ ਨਿਕਲਣੀ ਅੰਦਰੋਂ।
ਨੇ ਇਹ ਮਾੜੀ ਮਾੜੀ ਗੱਲ ਤੋਂ ਗੁੱਸੇ ਹੋ ਜਾਂਦਾ।
ਫੇਰ ਗੁੱਸੇ ਹੋ ਗਿਆ।
ਨਿਕਲ ਉਹਨੂੰ ਕਰ
ਹੋਰ
ਕਿੱਥੇ ਕਿੱਥੇ?
ਲੈਂਦੇ ਗੁੱਸਾ, ਕੋਈ ਨਹੀਂ।
ਆਇਆ ਅੰਦਰ ਆਇਆ ਮੇਰਾ ਪੁੱਤ, ਅੰਦਰ ਆਇਆ।
ਇਹਦਾ ਕੰਮ ਨਹੀਂ।
ਨਿਕਲਿਆ ਮੈਂ ਕਰਾਂ
ਆਇਆ ਪਾਪੇ ਕੋਲ ਆਇਆ, ਆਇਆ ਪਾਪੇ ਕੋਲ ਆਇਆ, ਆ ਜਾ।
ਦੇਖਿਆ
ਹੈ।
ਕਾਂ
ਟੀਵੀ ਤੇ ਲਾਉਂਦੇ, ਟੀਵੀ ਤੇ। ਰੁਕ ਜਾ, ਪਹਿਲਾਂ ਸੈੱਟ ਕਰ ਦਈਏ ਅਲਮਾਰੀ, ਠੀਕ ਆ?
ਦੇਖੋ ਮੈਨੂੰ ਫੜਾਈ।
ਕੱਪੜੇ ਰੱਖ ਦਈਏ ਵਿੱਚ ਇਹਦੇ।
ਸਾਡਾ ਕੱਪੜਾ ਲਈ
ਕੱਪੜੇ ਦੇਖੀ ਹੁਣ ਕਿੰਨਾ ਸਾਰਾ ਚੱਕ ਹੋ ਜਾਣੇ।
ਸਾਰੇ।
ਪਹਿਲਾਂ ਪਿੱਛੇ ਕੁਛ ਲਵਾ ਲਾ ਲਓ।
ਹਾਂ ਬਿੱਕੂ, ਪਿੱਛੇ ਆਪਾਂ ਉਧਰ ਮਮਾ ਕਿਹੜਾ ਪਰਦਾ ਜਿਹਾ ਕਹਿੰਦੇ ਸੀ ਤੁਸੀਂ?
ਉਹ ਪਈ ਤਾਂ ਹੈਗੀ, ਉਹ 'ਚ ਉਹ ਲਾ ਲਓ ਚਟਾਈ ਜਾਂ ਕੋਈ ਪਰਦਾ ਲਾ ਲਓ ਪੁਰਾਣਾ।
ਬਿੱਕੂ ਵਾਲਪੇਪਰ ਕਹਿੰਦੇ ਆ।
ਮੰਮੀ, ਉਹ ਬਾਹਰ ਦੀ ਲਾਵਾਂਗੇ, ਬਾਹਰ ਦੀ ਲਾਉਣਾ, ਅੰਦਰ ਨਹੀਂ ਲਾਉਣਾ।
ਬਾਹਰ ਦੀ। ਅੰਦਰ ਦੀ ਸਹੀ ਲੱਗਣਾ।
ਨਹੀਂ ਨਹੀਂ, ਬਾਹਰ ਦੀ ਲਾ ਦੇਣਾ।
ਅੰਦਰ ਦੀ ਸਹੀ ਸੀ।
ਆਹੋ।
ਨਹੀਂ, ਬਾਹਰ ਦੀ ਸਹੀ ਆ।
ਮੈਂ ਤਾਂ ਸੁਣ, ਅੰਦਰ ਦੀ ਲਾ ਲਓ ਇੱਕ ਵਾਰੀ, ਬਾਹਰ ਦੀ ਲਾ ਲਓ, ਫਿਰ ਵੀ ਅਲਮਾਰੀ ਜਿੱਦਾਂ ਮਰਜ਼ੀ ਸੇਫ ਪਈ ਆ।
ਲਿਆਓ ਫਿਰ ਦੇਖੀਏ।
ਹਨਾ।
ਚਲੋ ਜੀ, ਮੈਨੂੰ ਆ ਦੇਖਿਓ ਕੀ ਮਨਵੀਰ ਸਾਡਾ ਰੋਣ ਲੱਗ ਗਿਆ, ਕਹਿੰਦਾ ਮੈਨੂੰ ਨਹੀਂ ਅੰਦਰ ਬੁਲਾਇਆ ਤੁਸੀਂ। ਬਿੱਕੂ, ਪੇਪਰ ਸਾਰੇ ਖੋਲਣਾ ਪੈਣਾ ਨਾ, ਧਿਆਨ ਨਾਲ। ਇਧਰੋਂ ਬੈਕ ਸਾਈਡ ਤੋਂ ਭਾਵੇਂ ਰਹਿਣ ਹੀ ਦਿਓ, ਅਗਲੀ ਅਗਲੀ ਸਾਈਡ ਤੋਂ ਕਰ ਦਿਓ। ਚਲੋ ਜੀ,
ਚਲ
ਵਾਹ ਹੋ ਗਿਆ ਨਾ ਇਧਰੋਂ।
ਇਹ ਖੁੱਲ ਹੀ ਜਾਣਾ ਹੈ, ਉਹ ਰਹਿਣ ਦੇ, ਖੁੱਲ ਹੀ ਜਾਣਾ ਹੈ ਜੀ।
ਇਹ ਟੇਪ ਦੇ ਨਾਲ ਖੁੱਲ ਜਾਣਾ ਨਾ, ਖੋਲ ਦੋ ਫੇ।
ਕਰਦੀ ਤੂੰ।
ਬਸ ਠੀਕ ਹੈ ਯਾਰ, ਹੈਨਾ?
ਚਲੋ ਬਸ ਸਹੀ ਆ, ਬਸ ਸਹੀ ਆ।
ਕੁਝ ਬਣੂਗਾ ਨਹੀਂ ਅੰਦਰ।
ਅੱਛਾ, ਆ ਬੰਦ ਰਹਿਣ ਦਾ।
ਬੱਬਾ ਉੱਤੇ LCD ਤੇ ਵੱਜੂਗਾ ਏਦਾਂ ਫਿਰ।
ਹਾਂ,
ਹੈਂ, ਧਿਆਨ ਨਾਲ ਖੋਲਣੀ ਕਹ, ਮੁੰਡੇ ਨੂੰ ਨਾ ਖੋਲਣ ਲਾਇਓ, ਉਹਨਾਂ ਤਾਂ ਮਾਰ ਹੀ ਦੇਣੀ ਇਹ ਚ।
ਹਾਂ, ਬਾਹਰ
ਇਹ ਬਹੁਤ ਹਿਸਾਬ ਨਾਲ ਪ੍ਰੀਤੀ, ਜਾਂ ਘੱਟ ਖੋਲਣੀ ਪਿਆ ਕਰਨੀ ਇੱਧਰ।
ਕਿੱਦਾਂ ਕਰਨੀ ਫੇ? ਫੇ ਥੋੜੀ ਜੇ ਆਪਾਂ ਇੱਧਰ ਨੂੰ ਲਾਉਨੇ ਆ, ਫਿਰ ਉਧਰੋਂ ਚਾਰਜਰ ਦਾ ਸ਼ੂ ਨਹੀਂ ਕਰ ਹੁੰਦਾ ਫੇ।
ਚਾਰਜਰ ਦਾ ਰੌਲਾ ਹੀ ਨਹੀਂ, ਤਾਰ ਪੱਕੀ ਕਰ ਦੇਣੀ ਆਪਾਂ ਚਾਰਜਰ ਵਾਲੀ, ਬੰਦ ਹੀ ਕਰ ਦੇਣੀ ਫਿਰ, ਹਨਾ?
ਫੇ ਤੁਸੀਂ ਇੱਧਰ ਨੂੰ ਕਰ ਦੋ ਬਸ, ਫੇ ਇੱਧਰ ਨੂੰ ਕਰ ਦੋ ਬਸ, ਫੇ ਇੱਧਰ ਨੂੰ ਕਰ ਦੋ, ਕਿਉਂਕਿ ਆਪਾਂ ਨੂੰ LED ਦੇ ਕਰਕੇ ਉਹ ਵੀ ਕਰਨਾ ਪੈਣਾ ਨਾ ਫੇ।
ਪਿੱਛੇ ਕੀ ਸੀ ਇਹਦੇ?
ਹੋਰ
ਸੋਚੀ ਸੀਗਾ।
ਮੈਂ ਮੇਰਾ ਚਾਰਜਰ ਸੀਗਾ।
ਨਹੀਂ ਨਹੀਂ,
ਚਾਰਜਰ ਤਾਂ ਮੈਂ ਲਾ ਲਿਆ।
ਸਹੀ ਹੈ ਨਾ?
ਹਾਂਜੀ ਹਾਂਜੀ, ਹੁਣ ਸਹੀ ਆ।
ਹੈਂ,
ਹਾਂਜੀ, ਬਸ ਸਹੀ, ਬਸ ਇੰਨੀ ਕੀ ਖੁੱਲਣੀ ਆ, ਬਸ ਜ਼ਿਆਦਾ ਨਹੀਂ।
ਬਸ ਠੀਕ ਹੈ ਨਾ ਜ਼ਿਆਦਾ, ਪਰ ਫੇਰ ਵੀ ਤੁਹਾਡਾ ਮੈਨੂੰ ਸਹੀ ਆ ਤੇ ਉਹਨਾਂ ਮਾਰੀ
ਹੋਰ ਹੋਰ ਬਿਲਕੁਲ ਸਹੀ ਆ।
ਕਿਆ ਕਤਮ
ਇਹ 'ਚ ਹੁਣ ਆਪਾਂ ਸ਼ੂਜ਼ ਵਗੈਰਾ ਸਾਰੇ ਰੱਖ ਦੇਣੇ, ਠੀਕ ਆ?
ਰੱਖਦੀ ਸੂਟ ਲਿਆ ਤਾਂ ਕਿਹੜੇ ਕਿਹੜੇ ਡੱਬੇ।
ਹੋਰ ਉਹ ਸਾਫ਼ ਕਰਕੇ ਰੱਖਣੇ ਆ ਹਜੇ ਸਾਰੇ ਸਾਫ਼ ਕਰਕੇ।
ਠੀਕ ਆ।
ਪਹਿਲਾਂ ਆਪਾਂ ਕੱਪੜੇ ਟਿਕਾ ਲਈਏ। ਆ ਚੱਕਰ ਵਾਲੇ ਆਪਦਾ।
ਆ ਵੀ ਹੈ।
ਹਾਂਜੀ, ਇਹ ਚ ਮੇਰਾ ਸਮਾਨ ਆ ਜਾਊਗਾ।
ਲੈ
ਇਹਨੂੰ ਲਾ ਦੋ ਪੱਕਾ ਹੀ ਇੱਕ ਵਾਰੀ।
ਇਹਨੂੰ ਉੱਪਰ ਦੀ ਕੱਢ ਦੇ ਤਾਰ।
ਤਾਰ ਉੱਪਰ ਦੀ ਕਰ ਦੋ, ਬਾਹਰ ਬਣ ਕਿਸ ਤਰ੍ਹਾਂ ਇਹ?
ਤਾਰ ਫੇਰ ਕੱਪੜੇ ਕੁਪੜੇ ਜੇ ਧੋਣੇ ਨੇ।
ਉਹ ਵੀ ਹੋਰ ਲੈਣਾ ਪੈਣਾ
ਮੈਂ ਤਾਂ ਕੱਪੜੇ ਧੋਣੇ ਆ ਹੁਣ।
ਹਾਂ,
ਇੱਥੇ ਤਾਂ ਇੱਕ ਵਾਰੀ ਜਿਹੜਾ ਲਾਉਣਾ ਲਾ ਦੋ ਪੱਕਾ ਬਸ।
ਮੈਂ ਤਾਂ ਬਿੱਕੂ ਮਸ਼ੀਨ ਲਾਈ ਆ,
ਮੈਂ ਤਾਂ
ਬਾਹਰੋਂ ਲਾ ਦੇ।
ਬਾਹਰੋਂ ਲਾ ਦੋ।
ਬਾਹਰੋਂ ਲਾ ਦੋ ਉਹਨਾਂ ਟਾਈਮ। ਮੈਂ ਮਸ਼ੀਨ ਲਾਈ, ਮੈਂ ਤਾਂ ਵੇਟ ਕਰਦੀ ਪਈ ਆ। ਮੈਂ ਤਾਂ ਕੱਪੜੇ ਧੋਣੇ ਆ।
ਠੀਕ ਆ, ਸਹੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਆ। ਤੇ ਹੁਣ ਆਪਾਂ ਕੱਪੜੇ ਟਿਕਾ ਲਈਏ ਫੇ?
ਕੱਪੜੇ ਟਿਕਾਊ ਆਹੋ ਯਾਰ, ਖਲਾਰਾ ਖਤਮ ਕਰੋ ਸਾਰੇ ਕੱਪੜੇ ਦਾ। ਮੇਰੇ ਕੱਪੜੇ ਪਿਆ ਦੇ, ਮੇਰੇ ਕੱਪੜੇ ਪਤਾ ਕਿੱਧਰ ਇੱਧਰ ਲਾ ਦੀ।
ਕਿੱਧਰ? ਇੱਧਰ ਮੈਂ ਤਾਂ ਮਨਵੀਰ ਨੇ ਆਪਣੇ ਟਿਕਾ ਲੈਣੇ, ਉੱਧਰ ਤੁਹਾਡੇ ਕੱਲਿਆਂ ਦੇ ਟਿਕਾ ਲੈਣੇ,
ਏਦਾਂ ਕਰ ਲਓ।
ਹਨਾ?
ਮੰਮੀ ਦੇ ਕਿੱਥੇ ਟਿਕਾਉਣੇ ਆ?
ਦੇ ਦੇ ਤਾਂ ਚੱਲ ਪਿਆ ਪ੍ਰੀਤੀ,
ਮੰਮੀ ਦੇ ਇੱਚ ਉੱਪਰ ਮੇਰੇ ਮਨਵੀਰ ਦੇ
ਚੱਲ ਏਦਾਂ ਕਰ ਲਓ।
ਚੱਲ ਪਿਆ
ਹੈ।
ਆਪਣੇ ਤਿੰਨਾਂ ਦੇ ਟਿਕਾ ਇੱਥੇ,
ਆਵੇ ਆਪਣੇ ਤਿੰਨਾਂ ਦੇ ਇੱਧਰ, ਤੁਹਾਡੇ ਉੱਧਰ।
ਮੰਮੀ ਦੇ ਇੱਧਰ ਟਿਕਾ ਦੇ। ਮੰਮੀ ਕਿਉਂਕਿ ਇੱਧਰ ਏਦਾਂ ਕਰੀਏ ਨਾ, ਇੱਧਰ ਆਪਣੇ ਨਾਲ ਰੱਖ, ਇੱਧਰ ਰੱਖ ਮੰਮੀ ਤੇ ਮੰਮੀ ਨੇ ਆਪ ਹੀ ਆਰਾਮ ਨਾਲ ਖੋਲਿਆ ਕਰਨੀ ਇਹ LCD ਕਰਕੇ ਨਾ।
ਬਸ ਸਹੀ ਆ ਫਿਰ, ਠੀਕ ਆ।
ਮੰਮੀ ਠੀਕ ਆ?
ਹੈ।
ਮੈਂ ਕਿਹਾ ਤੁਹਾਡੇ ਕੱਪੜੇ ਇੱਥੇ ਟਿਕਾ ਲੈਣ ਸਾਰੇ ਯਾਰ। ਇੱਧਰ ਅਸੀਂ ਤਿੰਨੇ ਰੱਖ ਲੈਂਦੇ, ਜਦੋਂ ਤੂੰ ਆ ਖੋਲਿਆ ਕਰਨੀ ਆਪਣੇ ਹਿਸਾਬ ਨਾਲ ਇਹਨੂੰ ਖੋਲਿਆ ਕਰਿਓ।
ਹਾਂ ਹਾਂ,
ਇਹਦੀ ਚਾਬੀ ਤੁਸੀਂ ਆਪਣੇ ਕੋਲ ਰੱਖ ਲਿਓ, ਕਿਉਂਕਿ ਕੋਈ ਮਨਵੀਰ ਨਾ ਖੋਲੂਗਾ ਇਹਨੂੰ। ਠੀਕ ਆ? ਤੁਹਾਡੀ ਚਾਬੀ ਹੈ ਤੇ ਜੋ ਮਰਜ਼ੀ ਰੱਖੋ ਤੁਸੀਂ ਆਪਣਾ।
ਆਪਣਾ ਪ੍ਰਾਈਵੇਟ
ਆ ਤੁਹਾਡਾ ਤਿੰਨੇ ਖਾਨੇ ਆ ਤਾਂ 4 1 2 3 4। ਇਹ 'ਚ ਬੂਟ, ਕੱਪੜੇ ਉੱਥੇ ਰੱਖ ਦੇ।
ਚੱਕੋ ਰੱਖੋ,
ਹਾਂ, ਉੱਥੇ ਰੱਖ ਦੇ।
ਏਦਾਂ ਨਹੀਂ ਰੱਖਣੇ,
ਚੱਲ ਰੱਖ ਲੈ।
ਵਧੀਆ ਵਧੀਆ ਕਰਕੇ ਰੱਖੋ।
ਆ ਜੀਨ ਦੇ ਪੈਂਟਾਂ ਦੋ ਮੇਰੀ ਸਾਰੀਆਂ
ਮੈਂ ਆਪੇ ਰੱਖਦੀ ਆ। ਵਿਕਰਮ ਰੁਕ ਜਾਓ, ਉਧਰਲੀ ਸਾਈਡ ਰੱਖਿਓ ਵੇ।
ਅਭੀ ਉੱਥੇ ਰੱਖ ਦੋ।
ਉਹਨੂੰ ਬੜਾ ਪਤਾ ਰੱਖਣ ਦਾ, ਜੇ ਉਹਨੂੰ ਕਹਿਣਾ ਉਹਨੂੰ ਤਾਂ ਕਾਰਟੂਨ ਹੀ ਦੇਖਣ ਦਾ ਪਤਾ।
ਕੀਤਾ ਕੀ ਦਵਾਂ ਹੁਣ ਮੈਂ? ਹੈ ਕੱਪੜੇ ਦਵਾਂ?
ਕੱਪੜੇ ਦੋ।
ਆ ਟੀ ਸ਼ਰਟ ਅਲੱਗ ਰੱਖ ਦੇ। 2 1 2 3 4 5 6 7 8 ਆ 9।
ਬਨੈਣਾ ਬਨੂਣਾ ਇੱਕ ਪਾਸੇ ਰੱਖਿਆ ਕਰੇ, ਕਮੀਜ਼ਾਂ ਇੱਕ ਪਾਸੇ।
ਮੈਨੂੰ ਇੱਕ ਮਿੰਟ ਨਾ ਪਤਾ ਕਿੱਥੇ ਰੱਖਣਾ। ਚੱਕ ਚੱਕ ਮਾਰੀ ਜਾਂਦਾ ਆ,
ਉਹਨੂੰ ਕੀ ਪਤਾ ਨਿਆਣੇ ਨੂੰ।
ਹੁਣ ਦਿੰਦਾ ਆ।
ਆਹ ਤਾਂ ਕੋਠੇ ਤੇ ਰੱਖਣੇ ਆ।
ਕਿਹੜੇ
ਨਹੀਂ, ਮੋਟੇ ਰੱਖ ਦੇ ਵਿੱਚ, ਕੋਈ ਗੱਲ ਨਹੀਂ।
ਆਹੋ, ਨਹੀਂ ਨਹੀਂ,
ਮੋਟੇ ਕੱਪੜੇ ਕੋਠੇ ਰੱਖ ਦਿਓ ਮੈਂ ਸਾਰੇ ਬੈੱਡ 'ਚ।
ਬੈੱਡ 'ਚ
ਆਹ ਬੈੱਡ ਤੇ ਰੱਖਣੇ ਆ।
ਪਰ ਇਹ
ਹੈ
ਆਹ ਵੀ
ਪ੍ਰੀਤ, ਜਿਹੜੀਆਂ ਰਜਾਈਆਂ ਆ, ਇਹ ਇਹਦੇ ਉੱਪਰਲੇ ਰੱਖਣੇ ਚ ਰੱਖ ਹੋ ਜਾਣੀਆਂ ਸੀ।
ਆ
ਕਿਹੜੀਆਂ, ਕਿਹੜੇ ਰੱਖਣੇ ਚ?
ਜਿੱਦਾਂ ਤੈਨੂੰ ਲੋੜ ਹੋਈ ਕੱਢ ਲਈਆਂ, ਰੱਖ ਲਈਆਂ।
ਮੈਂ ਕੱਪੜੇ ਰੱਖਣੇ ਉੱਥੇ। ਆਹ ਤੁਹਾਡੇ।
ਮੇਰੇ ਬਨਾਨਾ ਅਲੱਗ ਰੱਖ ਲਓ।
ਹਾਂ, ਇਹ ਆਹ ਵਾਲੇ ਡਰਾ ਚ ਰੱਖ ਦੋ, ਆਹ ਵਾਲੇ।
ਹਾਂ, ਕੀ ਹੋਇਆ? ਚੱਲ।